ਵੱਡੀ ਖਬਰ ਸਾਹਮਣੇ ਆ ਰਹੀ ਹੈ, ਮੁੜ E D ਦੇ ਰਿਮਾਂਡ ਤੇ ਨੇ ਅਰਵਿੰਦ ਕੇਜਰੀਵਾਲ। ਜੀ ਹਾਂ, ਇੱਕ ਅਪ੍ਰੈਲ ਤੱਕ E D ਦੇ ਰਿਮਾਂਡ ਤੇ ਰਹਿਣਗੇ ਅਰਵਿੰਦ ਕੇਜਰੀਵਾਲ। ਦਿੱਲੀ ਦੇ ਰਾਊਜ਼ ਐਵਨਿਊ ਕੋਰਟ ਨੇ ਜੋ ਵੱਡਾ ਫੈਸਲਾ ਸੁਣਾਇਆ ਹੈ। ਸੋ ਦੱਸ ਦਈਏ ਕਿ ਅਰਵਿੰਦ ਕੇਜਰੀਵਾਲ ਨਾਲ ਜੁੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਮੁੜ E D ਦੇ ਰਿਮਾਂਡ ਤੇ ਨੇ ਅਰਵਿੰਦ ਕੇਜਰੀਵਾਲ, ਯਾਨੀ ਕਿ ਇੱਕ ਅਪ੍ਰੈਲ ਤੱਕ ਉਹਨਾਂ ਦਾ ਜੋ ਰਿਮਾਂਡ ਹੈ ਉਹ ਵਧਾਇਆ ਗਿਆ ਹੈ। ਸੋ ਇਹ ਵੀ ਦੱਸ ਦਈਏ ਕਿ ਬੀਤੇ ਦਿਨੀ ਕਥਿਤ ਸ਼ਰਾਬ ਘੁਟਾਲੇ ਮਾਮਲੇ ਦੇ ਵਿੱਚ E D ਨੇ ਅਰਵਿੰਦ ਕੇਜਰੀਵਾਲ ਨੂੰ ਗ੍ਰਿਫਤਾਰ ਕੀਤਾ ਸੀ, ਜਿਸ ਤੋਂ ਬਾਅਦ ਕੋਰਟ ਦੇ ਵਿੱਚ ਪੇਸ਼ ਕਰਕੇ ਉਹਨਾਂ ਨੂੰ ਅਠਾਈ ਤਰੀਕ ਯਾਨੀ ਕਿ ਅੱਜ ਤੱਕ ਦਾ ਰਿਮਾਂਡ ਲਿਆ ਗਿਆ ਸੀ। ਪਰ ਇਸ ਦੇ ਨਾਲ ਹੀ E D ਨੇ ਇਹ ਵੀ ਕਿਹਾ ਕਿ ਅਰਵਿੰਦ ਕੇਜਰੀਵਾਲ ਕੁਝ ਪਾਸਵਰਡ ਨੇ ਜੋ ਨਹੀਂ ਦੱਸ ਰਹੇ ਹੈ, ਤਾਂ ਉਸ ਤੋਂ ਇਲਾਵਾ ਉਹਨਾਂ ਦੇ ਵੱਲੋਂ ਫਿਰ ਤੋਂ ਰਿਮਾਂਡ ਦੀ ਜੋ ਮੰਗ ਹੈ ਉਹ ਕੀਤੀ ਗਈ ਸੀ। ਸੋ ਦੱਸ ਦਈਏ ਕਿ ਪਹਿਲਾਂ ਕੋਰਟ ਨੇ ਰਿਮਾਂਡ ਤੇ ਜੋ ਫੈਸਲਾ ਸੀ ਸੁਰੱਖਿਅਤ ਕਰ ਲਿਆ ਸੀ ਤੇ ਹੁਣ ਇਹ ਫੈਸਲਾ ਸੁਣਾਇਆ ਹੈ, ਇੱਕ ਅਪ੍ਰੈਲ ਤੱਕ ਜੋ ਅਰਵਿੰਦ ਕੇਜਰੀਵਾਲ ਦਾ ਰਿਮਾਂਡ ਹੈ ਉਹ ਵਧਾ ਦਿੱਤਾ ਹੈ। ਸੋ ਇਹ ਵੀ ਦੱਸ ਦਈਏ ਕਿ ਕੋਰਟ ਦੇ ਵਿੱਚ ਆਪਣੀ ਪੈਰਵੀ ਅਰਵਿੰਦ ਕੇਜਰੀਵਾਲ ਨੇ ਖੁਦ ਹੀ ਕੀਤੀ ਹੈ ਤੇ ਕਿਹਾ ਕਿ ਗ੍ਰਿਫਤਾਰੀ ਤੇ ਵੀ ਜੋ ਸਵਾਲ ਹੈ ਅਰਵਿੰਦ ਕੇਜਰੀਵਾਲ ਦੇ ਵੱਲੋਂ ਚੁੱਕੇ ਗਏ ਹੈ। ਸੋ ਕੋਰਟ ਜਦੋਂ ਜਦੋਂ ਪੇਸ਼ ਹੋਣਾ ਸੀ ਉਸ ਤੋਂ ਪਹਿਲਾਂ ਉਹਨਾਂ ਨੇ ਬਿਆਨ ਵੀ ਦਿੱਤਾ ਸੀ ਕਿ ਉਹਨਾਂ ਨੂੰ ਇੱਕ ਸਾਜ਼ਿਸ਼ ਤਹਿਤ ਹੈ ਜੋ ਫਸਾਇਆ ਜਾ ਰਿਹਾ ਤੇ ਜਨਤਾ ਇਸ ਦਾ ਜਵਾਬ ਦੇਗੀ। ਪਰ ਦੱਸ ਦਈਏ ਕਿ ਇਸ ਵੇਲੇ ਦੀ ਮੁੜ- ਅ, ਵੱਡੀ ਖਬਰ ਹੈ, ਅਰਵਿੰਦ ਕੇਜਰੀਵਾਲ ਦਾ ਰਿਮਾਂਡ ਇੱਕ ਅਪ੍ਰੈਲ ਤੱਕ ਵਧਾ ਦਿੱਤਾ ਗਿਆ ਹੈ।